ਮੈਨੇਜ ਕਿਵੇਂ ਕਰਦੇ ਹੋ ਤੁਸੀਂ ਸਰ?
ਜਿਹੜਾ ਬੇਸਿਕ ਪ੍ਰਿੰਸੀਪਲ ਹੈ ਨਾ ਮੈਨੇਜਮੈਂਟ ਦਾ, ਉਹ ਸੇਮ ਰਹਿੰਦਾ ਹੈ। ਅਸੀਂ ਉਹਨੂੰ ਕੀ ਕਹਿੰਦੇ ਆ? ਮੈਨੇਜਮੈਂਟ ਫਰੇਮਵਰਕ।
ਅੱਛਾ।
ਤਾਂ ਮੈਨੇਜਮੈਂਟ ਫਰੇਮਵਰਕ ਦੇ ਪੰਜ ਪਿਲਰਸ ਹੁੰਦੇ ਆ। ਜਿਵੇਂ ਹੁਣ ਟਾਈਨੋਰ ਦੇ ਵਿੱਚ ਦੋ ਸੌ ਸੈਂਤੀ ਪ੍ਰੋਸੈਸ ਹੈ, ਆਊਟਸਟੈਂਡਿੰਗ, ਵੈਰੀ ਗੁੱਡ, ਗੁੱਡ ਜਾਂ average, below average and bad. ਤੋਂ ਅਸੀਂ G one, G two, G three, G four, G five ਕਰ ਦਿੰਦੇ ਹਾਂ। ਇਹਨੂੰ ਅਸੀਂ ਫਿਰ ਉਹਦੇ ਤੇ ਬੇਸ ਦੇ ਉੱਤੇ ਅਸੀਂ ਉਹਦੀ ਕੰਪ ਐਂਡ ਬੈਨ ਕਹਿੰਦੇ ਹਾਂ। ਫਿਫਥ ਪਿਲਰ ਹੁੰਦਾ ਹੈ ਕੰਪਨਸੇਸ਼ਨ ਐਂਡ ਬੈਨੀਫਿਟ। ਜਿੰਨਾ ਪਰਫਾਰਮ ਕਰੇਗਾ, ਉਹਦੇ ਮੁਤਾਬਕ ਤੇਰੀ ਇੰਕਰੀਮੈਂਟ ਹੈ।
ਉਹਦੇ ਮੁਤਾਬਕ
It is a transparent system. ਫਿਰ ਇਨਸੈਂਟਿਵ ਵੀ ਦੋ ਤਿੰਨ ਤਰ੍ਹਾਂ ਦੇ ਹੁੰਦੇ ਨੇ। ਇੱਕ ਕੰਪਨੀ ਲਿੰਕ, ਜੇ ਕੰਪਨੀ ਪਰਫਾਰਮ ਕਰੇਗੀ, ਪਰਸਨਲ ਲਿੰਕ, ਜੇ ਪਰਸਨਲ ਪਰਫਾਰਮ ਕਰੇਗਾ। ਫਿਰ ਇੱਕ ਸ਼ਾਰਟ ਟਰਮ ਤੇ ਇੱਕ ਲੌਂਗ ਟਰਮ।
ਸਾਰੀ ਜਿਹੜੀ ਇੰਡਸਟਰੀ ਦਾ, ਟ੍ਰੇਡ ਦਾ, ਵਪਾਰ ਦਾ, ਕਾਰੋਬਾਰ ਦਾ, ਮਤਲਬ ਉਹਦੇ 'ਚ ਇੱਕ ਜਿਸਟ ਇਹ ਹੁੰਦਾ ਵੀ ਤੁਸੀਂ ਮੈਨੇਜ ਕਿਵੇਂ ਕਰਦੇ ਹੋ ਆਪਣੇ, ਕਿਉਂਕਿ ਮੈਨੇਜਮੈਂਟ ਸਕਿੱਲ ਜਿਹੜੀ ਹੈ ਨਾ, ਉਹਦਾ ਬਹੁਤ ਵੱਡਾ ਰੋਲ ਹੈ ਅਤੇ ਜਿਹੜਾ ਸਕਸੈਸਫੁਲ ਹੋ ਜਾਂਦਾ ਹੈ ਤੁਹਾਡੇ ਵਾਂਗੂ, ਅਤੇ ਕੁਦਰਤੀ ਤੌਰ 'ਤੇ ਉਹਨੂੰ ਇਹ ਪੁੱਛਣਾ ਬਣਦਾ ਵੀ ਉਹ ਸਕਿੱਲਸ ਕੀ ਨੇ, ਮੈਨੇਜ ਕਿਵੇਂ ਕਰਦੇ ਹੋ ਤੁਸੀਂ ਸਰ?
ਮੈਂ ਬੱਲੀ ਸਾਹਿਬ ਤੁਹਾਨੂੰ ਦੱਸਦਾ ਕਿ ਕੰਪਨੀ ਭਾਵੇਂ ਦਸ ਬੰਦਿਆਂ ਦੀ, ਸੌ ਬੰਦਿਆਂ ਦੀ, ਹਜ਼ਾਰ ਬੰਦਿਆਂ ਦੀ, ਦਸ ਹਜ਼ਾਰ ਬੰਦਿਆਂ ਦੀ, ਜਿਹੜਾ ਬੇਸਿਕ ਪ੍ਰਿੰਸੀਪਲ ਹੈ ਨਾ ਮੈਨੇਜਮੈਂਟ ਦਾ, ਉਹ ਸੇਮ ਰਹਿੰਦਾ ਹੈ।
ਅੱਛਾ।
ਤਾਂ ਅਸੀਂ ਉਹਨੂੰ ਕੀ ਕਹਿੰਦੇ ਆ? ਮੈਨੇਜਮੈਂਟ ਫਰੇਮਵਰਕ।
ਅੱਛਾ।
ਤਾਂ ਮੈਨੇਜਮੈਂਟ ਫਰੇਮਵਰਕ ਦੇ ਪੰਜ ਪਿਲਰਸ ਹੁੰਦੇ ਆ।
ਹੂੰ।
ਠੀਕ ਹੈ ਜੀ। ਉਹ ਪੰਜ ਪਿਲਰਸ ਮੈਂ ਤੁਹਾਨੂੰ ਮੋਟਾ-ਮੋਟਾ ਦੱਸਦਾ ਵੀ ਇੱਕ ਹੁੰਦਾ ਹੈ ਔਰਗ ਚਾਰਟ, ਆਰਗੇਨਾਈਜੇਸ਼ਨਲ ਚਾਰਟ। ਠੀਕ ਹੈ, ਜਿਹਦੇ ਵਿੱਚ ਕੀ ਆਉਂਦਾ ਹੈ?
ਠੀਕ ਹੈ।
ਕਿੰਨੇ ਬੰਦੇ ਹੋਣਗੇ, ਕਿੰਨੇ ਡਿਪਾਰਟਮੈਂਟ ਹੋਣਗੇ, ਹਰ ਡਿਪਾਰਟਮੈਂਟ 'ਚ ਕਿਹੜੇ ਕਿਹੜਾ ਬੰਦਾ ਕੰਮ ਕਰੂਗਾ ਤੇ ਉਹਨਾਂ ਦੇ ਹਾਇਰਾਰਕੀ ਕੀ ਹੋਏਗੀ, ਰਿਪੋਰਟਿੰਗ ਕੀ ਹੋਏਗੀ। ਇਹਨੂੰ ਆਰਗੇਨਾਈਜੇਸ਼ਨ ਚਾਰਟ ਕਹਿੰਦੇ ਆ। ਦੂਜਾ ਜਿਹੜਾ ਮੈਨੇਜਮੈਂਟ ਫਰੇਮਵਰਕ ਦਾ ਦੂਜਾ ਜਿਹੜਾ ਪਿੱਲਰ ਹੈ ਨਾ, ਉਹਨੂੰ ਕਹਿੰਦੇ ਆ ਅਸੀਂ ਪ੍ਰੋਸੈਸ ਡਾਇਰੈਕਟਰੀ।
ਹੂੰ।
ਕਹਿਣ ਦਾ ਮਤਲਬ ਵੀ ਆਪਣੀ ਕੰਪਨੀ ਦੇ ਵਿੱਚ ਹਰ ਡਿਪਾਰਟਮੈਂਟ 'ਚ ਕਿਹੜੇ ਕਿਹੜੇ ਪ੍ਰੋਸੈਸ, ਕਿਹੜੇ ਕਿਹੜੇ ਕੰਮ ਹੁੰਦੇ ਨੇ ਮੋਟੇ ਤੌਰ ਤੇ, ਤੇ ਕਿਹੜਾ ਬੰਦਾ ਉਹ ਕੰਮ ਕਰੂਗਾ। ਤੋ it is also roles and responsibility allotment, ਪਰ ਉਹਨੂੰ ਕਹਿੰਦੇ ਨੇ ਪ੍ਰੋਸੈਸ ਡਾਇਰੈਕਟਰੀ। ਤੋਂ ਸਾਰੇ ਪ੍ਰੋਸੈਸ ਆ ਜਾਂਦੇ। ਜਿਵੇਂ ਹੁਣ ਟਾਈਨੋਰ ਦੇ ਵਿੱਚ ਦੋ ਸੌ ਸੈਂਤੀ ਪ੍ਰੋਸੈਸ ਹੈ, ਮਤਲਬ ਸੈਂਤੀ, ਹਰ ਡਿਪਾਰਟਮੈਂਟ, ਸਾਰੇ ਡਿਪਾਰਟਮੈਂਟ ਮਿਲਾ ਕੇ ਦੋ ਸੌ ਸੈਂਤੀ ਪ੍ਰੋਸੈਸ ਹੈ।
ਦੋ ਸੌ ਸੈਂਤੀ। ਅੱਛਾ।
ਤੇ ਤੀਜਾ ਆ ਜਾਂਦਾ ਹੈ ਬਿਜ਼ਨਸ ਪਲਾਨ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਬਿਜ਼ਨਸ ਪਲਾਨ ਜਿਹੜਾ ਹੈਗਾ ਨਾ, ਉਹ ਬੜਾ ਇੰਪੋਰਟੈਂਟ ਪਾਰਟ ਹੈ। ਉਹਦੇ 'ਚ ਕੀ ਹੁੰਦਾ ਹੈ ਕਿ ਹਰ ਪ੍ਰੋਸੈਸ ਦੇ ਅੱਗੇ ਅਸੀਂ ਲਿਖਣਾ ਚਾਹੁੰਦੇ ਹਾਂ ਵੀ ਇਸ ਪ੍ਰੋਸੈਸ ਤੋਂ ਐਕਸਪੈਕਟੇਸ਼ਨ ਕਿੰਨੀ ਹੈ, ਉਹਦਾ ਟਾਰਗੇਟ ਕੀ ਹੈ। ਜਿਵੇਂ ਸੇਲ ਹੈ ਵੀ ਅਸੀਂ ਕਹਿੰਦੇ ਵੀ ਸਾਢੇ ਛੇ ਸੌ ਸੇਲ ਕਰਾਂਗੇ, ਸਾਢੇ ਛੇ ਸੌ ਕਰੋੜ ਦੀ, ਜਾਂ ਅਸੀਂ ਕਹਿੰਦੇ ਵੀ ਰਿਜੈਕਸ਼ਨ ਅੱਜ ਸਾਡੀ ਚੱਲਦੀ ਪਈ ਹੈ ਜੀ ਪੁਆਇੰਟ ਟੂ ਪਰਸੈਂਟ, ਅਗਲੇ ਸਾਲ ਅਸੀਂ ਪੁਆਇੰਟ ਵਨ ਫਾਈਵ ਕਰਾਂਗੇ।
ਹਾਂ।
ਤੋ ਐਦਾਂ ਹਰ ਇੱਕ ਜਿਹੜੇ ਕੀ ਪੈਰਾਮੀਟਰ ਦੇ ਉੱਤੇ ਅਸੀਂ ਟਾਰਗੇਟ ਸੈੱਟ ਕਰਦੇ ਨੇ, ਉਹਨੂੰ ਅਸੀਂ ਬਿਜ਼ਨਸ ਪਲਾਨ ਕਹਿੰਦੇ ਹਾਂ।
ਤੇ ਤੀਸਰਾ ਕੀ ਹੁੰਦਾ ਹੈ, ਜਦੋਂ ਬਿਜ਼ਨਸ ਪਲਾਨ ਤੇ ਪ੍ਰੋਸੈਸ ਡਾਇਰੈਕਟਰੀ ਨੂੰ ਮੈਰੀ ਕਰ ਦਈਏ ਤਾਂ ਨਿਕਲਦਾ ਆਉਂਦਾ P M S, K R A, performance management system based on key result areas.
ਅੱਛਾ।
ਉਹਦੇ 'ਚ ਕੀ ਹੁੰਦਾ ਹੈ ਕਿ ਇੱਕ ਬੰਦੇ ਨੇ ਆਹ ਪ੍ਰੋਸੈਸ ਕਰਨਾ ਹੈ ਤਾਂ ਉਹਦਾ ਟਾਰਗੇਟ ਕੀ ਹੈ,
ਤੇ ਪਰਫਾਰਮੈਂਸ ਕੀ ਨਿਕਲਿਆ ਕੀ?
ਪਰਫਾਰਮੈਂਸ ਆਪਾਂ ਮੈਜ਼ਰ ਕਿਵੇਂ ਕਰਾਂਗੇ, ਰਾਈਟ?
ਅੱਛਾ।
ਕਿ ਵੀ ਜੇ ਵੀ ਤੂੰ ਸੇਲ ਤੈਨੂੰ ਵੀਹ ਲੱਖ ਰੁਪਏ ਦੀ ਮਹੀਨੇ ਦੀ ਕਰਨੀ ਹੈ ਤਾਂ ਟਾਰਗੇਟ ਮਿਲ ਗਿਆ ਬਿਜ਼ਨਸ ਪਲਾਨ ਦੇ ਵਿੱਚ। ਤੇ K R A 'ਚ ਕੀ ਹੈਗਾ ਕਿ ਜੇ ਤਾਂ ਤਾਂ ਵੀਹ ਲੱਖ ਕਰੇਗਾ ਭਈ ਤੇਰੇ ਸੌ ਚੋਂ ਸੌ ਨੰਬਰ, ਜਾਂ ਤੇ ਜੇ ਤੂੰ ਵੀਹ ਦੀ ਜਗ੍ਹਾ ਬਾਈ ਕਰਤਾ ਤਾਂ ਤੇਰੇ ਇੰਨੇ ਪਰਸੈਂਟ ਹੋ ਗਏ। ਤਾਂ ਅਸੀਂ ਉਹਨਾਂ ਨੂੰ ਪੰਜ ਗ੍ਰੇਡ ਦੇ ਵਿੱਚ ਪਾ ਦਿੰਦੇ ਹਾਂ: ਆਊਟਸਟੈਂਡਿੰਗ, ਵੈਰੀ ਗੁੱਡ, ਗੁੱਡ ਜਾਂ average, below average and bad. ਤਾਂ ਅਸੀਂ G one, G two, G three, G four, G five ਕਰ ਦਿੰਦੇ ਹਾਂ। ਇਹਨੂੰ ਅਸੀਂ ਫਿਰ ਉਹਦੇ ਤੇ ਬੇਸ ਦੇ ਉੱਤੇ ਅਸੀਂ ਉਹਦੀ ਕੰਪ ਐਂਡ ਬੈਨ ਕਹਿੰਦੇ ਹਾਂ। ਫਿਫਥ ਪਿੱਲਰ ਹੁੰਦਾ ਹੈ ਕੰਪਨਸੇਸ਼ਨ ਐਂਡ ਬੈਨੀਫਿਟ, ਜਿਹਦਾ ਮਤਲਬ ਹੈ ਕਿ ਜਿੰਨਾ ਪਰਫਾਰਮ ਕਰੇਗਾ ਉਹਦੇ ਮੁਤਾਬਕ ਤੇਰੀ ਇੰਕਰੀਮੈਂਟ ਹੈ।
ਅੱਛਾ। ਉਹਦੇ ਮੁਤਾਬਕ
It is a transparent system.
ਅੱਛਾ।
ਤੇ ਉਹਦੇ ਵਿੱਚ ਫਿਰ ਅੱਗੋਂ ਅਸੀਂ ਕਹਿੰਦੇ ਆ ਵੀ ਇੰਨੀ ਤੇਰੀ ਫਿਕਸਡ ਸੈਲਰੀ ਹੈ, ਇੰਨੀ ਤੇਰੀ ਵੇਰੀਏਬਲ ਸੈਲਰੀ ਹੈ, ਯਾਨੀ ਇਨਸੈਂਟਿਵ ਹੈ। ਫਿਰ ਇਨਸੈਂਟਿਵ ਵੀ ਦੋ ਤਿੰਨ ਤਰ੍ਹਾਂ ਦੇ ਹੁੰਦੇ ਨੇ। ਇੱਕ ਕੰਪਨੀ ਲਿੰਕ, ਜੇ ਕੰਪਨੀ ਪਰਫਾਰਮ ਕਰੇਗੀ, ਪਰਸਨਲ ਲਿੰਕ, ਜੇ ਪਰਸਨਲ ਪਰਫਾਰਮ ਕਰੇਗਾ। ਫਿਰ ਇੱਕ ਸ਼ਾਰਟ ਟਰਮ ਤੇ ਇੱਕ ਲੌਂਗ ਟਰਮ। ਤੁਸੀਂ ਦੇਖੋ, ਇਹ ਪੰਜ ਪਿੱਲਰਸ ਨੂੰ ਜੇ ਤੁਸੀਂ ਕੰਪਨੀ 'ਚ ਇੰਪਲੀਮੈਂਟ ਕਰਦੇ ਹੋ, ਕੋਈ ਕੰਪਨੀ ਭਾਵੇਂ ਛੋਟੀ ਹੈ ਭਾਵੇਂ ਵੱਡੀ ਹੈ, ਉਹਦੀ ਗਰੋਥ ਦੀ ਗਾਰੰਟੀ ਹੈ ਇਸ ਪ੍ਰੋਸੈਸ ਦੀ ਨਾਲ।
ਭਾਵੇਂ ਛੋਟੀ ਹੋਵੇ ਭਾਵੇਂ ਵੱਡੀ, ਅੱਛਾ।
ਪੰਜ ਜਿਹੜੇ ਮੈਨੇਜਮੈਂਟ ਪ੍ਰਿੰਸੀਪਲ ਹੈਗੇ ਨੇ ਜਾਂ ਮੈਨੇਜਮੈਂਟ ਫਰੇਮਵਰਕ ਕਹਿੰਦੇ ਅਸੀਂ ਇਹਨਾਂ ਨੂੰ, ਪੰਜ ਚੀਜ਼ਾਂ ਪੂਰੀਆਂ ਕਰ ਲਓ ਪਰਫੈਕਸ਼ਨਲੀ, ਸਾਰੀਆਂ ਕੰਪਨੀਆਂ ਤਰੱਕੀ ਕਰ ਸਕਦੀਆਂ। ਤੋ ਇਹ ਜਿਹੜਾ ਅਸੀਂ ਜਦੋਂ ਲਾਗੂ ਕੀਤਾ ਆਪਣੇ ਤੇ ਸਾਡੀ ਗਰੋਥ ਜਿਹੜੀ ਹੈ ਉਹ ਆਟੋਮੈਟਿਕ ਹੈ, ਅਨਲਿਮਿਟਿਡ ਹੈ।
ਬਹੁਤ ਹੂੰ ਤਾਂ ਉਹਦਾ
ਤੇ ਬੰਦੇ ਕਿਸੇ ਦੀ ਚਮਚੀ ਨਹੀਂ ਮਾਰਨਗੇ, ਉਹ ਆਪਣਾ ਕੰਮ ਕਰਨਗੇ ਕਿਉਂਕਿ ਉਹਦੇ ਬੇਸ ਤੇ ਉਹਨਾਂ ਦੀ ਇੰਕਰੀਮੈਂਟ ਹੋਣੀ ਹੈ।
ਬਹੁਤ ਅੱਛਾ ਜੀ।